ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਤੋਂ ਅਚਾਨਕ ਘਰ ਆ ਕੇ ਆਪਣੇ ਪਰਿਵਾਰ ਨੂੰ ਸਰਪ੍ਰਾਈਜ਼ ਦਿੰਦੇ ਨੇ ਤੇ ਤੁਸੀਂ ਬਹੁਤ ਸਾਰੀਆਂ ਸਰਪ੍ਰਾਈਜ਼ ਵਿਜ਼ਿਟ ਦੀਆਂ ਵੀਡੀਓ ਵੀ ਵੇਖੀਆਂ ਹੋਣਗੀਆਂ, ਪਰ ਆਹ ਵਾਲੀ ਵੀਡੀਓ ਵਿੱਚ ਇੱਕ ਅਮਰੀਕਾ ਵਿੱਚ ਜੰਮਿਆ ਪੋਤਾ 14 ਸਾਲਾਂ ਦੀ ਉਮਰ ਵਿੱਚ ਪਹਿਲੀ ਵਾਰੀ ਅਮਰੀਕਾ ਤੋਂ ਪੰਜਾਬ ਆਉਂਦਾ ਆ। ਘਰ ਵਿੱਚ ਦਾਦੀ ਇਕੱਲੀ ਹੁੰਦੀ ਹੈ ਤੇ ਇਹ ਪੋਤਾ ਆਪਣੀ ਦਾਦੀ ਨੂੰ ਬਿਨਾਂ ਦੱਸੇ ਹੀ ਘਰ ਆ ਕੇ ਸਰਪ੍ਰਾਈਜ਼ ਦਿੰਦਾ ਹੈ ਤੇ ਪਰ ਉਧਰ ਦਾਦੀ ਸਾਹਮਣੇ ਖੜੇ ਆਪਣੇ ਪੋਤੇ ਨੂੰ ਵੇਖ ਕੇ ਇੱਕਦਮ ਸ਼ੌਕ ਹੋ ਜਾਂਦੀ ਹੈ ਤੇ ਫਿਰ ਦਾਦੀ ਨੂੰ ਸਰਪ੍ਰਾਈਜ਼ ਦੇਣਾ ਕਿਵੇਂ ਮਹਿੰਗਾ ਪੈ ਜਾਂਦਾ ਹੈ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਸਦੀਆਂ ਪਿੱਛੋਂ ਹੋਈਆਂ ਪੂਰੀਆਂ ਸੁੱਖਾਂ ਵਰਗੀਆਂ ਨੇ।